ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਢਾਈ ਵਾਲੀ ਸਲਵਾਰ ਦੀ ਕਟਿੰਗ ਕਰਨੀ ਦੱਸਾਂਗੇ ਤੇ ਜਿਹੜੇ ਸਿੱਖਣਾ ਚਾਹੁੰਦੇ ਨੇ ਉਹ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿੱਪ ਨਾ ਕਰਿਓ। ਆਪਾਂ ਬਹੁਤ ਈਜੀ ਤਰੀਕੇ ਨਾਲ ਦੱਸਾਂਗੇ ਤੇ ਆਪਾਂ ਸਾਰੀ ਵੀਡੀਓ ਦੇਖਾਂਗੇ ਜਦੇ ਸਮਝ ਆਊਗੀ, ਹੈ ਨਾ। ਤੇ ਜਿਵੇਂ ਹੁਣ ਆਪਾਂ ਨੇ ਸਭ ਤੋਂ ਪਹਿਲਾਂ ਕੀ ਕਰਨਾ ਜੀ, ਕੱਪੜਾ ਮਿਣਨਾ ਆਪਣਾ ਕਿੰਨਾ ਕੈ ਮੀਟਰ ਆ। ਤੇ ਜਿਵੇਂ ਮੇਰੇ ਕੋਲੇ 2.75 ਮੀਟਰ ਆ ਤੇ 2.5 ਮੀਟਰ ਵਿੱਚ ਵੀ ਸਲਵਾਰ ਬਣ ਜਾਂਦੀ ਆ। ਤੇ ਮੇਰੀ ਸਲਵਾਰ ਦੀ ਲੰਬਾਈ ਹੈ ਜਿਹੜੀ ਉਹ 36 ਇੰਚ ਤਿਆਰ ਆ ਤੇ ਇਹ 2.75 ਮੀਟਰ ਆਰਾਮ ਨਾਲ ਬਣ ਜੂਗੀ। ਤੇ ਕੱਪੜਾ ਪਹਿਲਾਂ ਮਿਣ ਕੇ ਜੇ ਕਈ ਵਾਰੀ ਘੱਟ ਹੁੰਦਾ ਤੇ ਸਲਵਾਰ ਦੀ ਲੰਬਾਈ ਜ਼ਿਆਦਾ ਹੁੰਦੀ ਹੈ, ਕਈਆਂ ਦੀ 40 39 ਇੰਨੀ ਵੀ ਹੁੰਦੀ ਆ, ਤਾਂ ਆਪਾਂ ਗੋਡਿਆਂ ਵਿੱਚ ਜੋੜ ਪਾ ਲਿਆ ਕਰੋ ਤੇ ਪਹਿਲਾਂ ਹੀ ਘੱਟ ਕੱਟ ਲਿਆ ਕਰੋ ਗੋਡਿਆਂ ਨੂੰ, 4 ਇੰਚ 5 ਇੰਚ ਜਿੰਨਾ ਵੀ ਹੁੰਦਾ, ਤੇ ਉੱਪਰ ਜੋੜ ਪਾ ਲਿਆ ਕਰੋ ਉਹਨਾਂ ਵਿੱਚ, ਤੇ ਫਿਰ ਕੁੰਦੇ ਕੱਟਣੇ ਸੁਖਾਲੇ ਹੋ ਜਾਂਦੇ ਨੇ। ਤੇ ਜਿਵੇਂ ਹੁਣ ਇਹ ਮੈਂ ਕੱਪੜੇ ਦੇ ਪੁੱਠੇ ਪਾਸੇ ਨਿਸ਼ਾਨੀ ਲਾ ਲਈ ਆ ਤੇ ਪੁੱਠੇ ਪਾਸੇ ਸਾਰੀ ਨਿਸ਼ਾਨੀ ਲਾ ਲਈ ਆ, ਤੇ ਤਾਂ ਕਿ ਆਪਾਂ ਨੂੰ ਕੱਟਣ ਵਿੱਚ ਘੜੀ ਘੜੀ ਦੇਖਣਾ ਨਾ ਪਵੇ ਕੱਪੜਾ ਪੁੱਠਾ ਸਿੱਧਾ। ਆਪਾਂ ਆਰਾਮ ਨਾਲ ਐਵੇਂ ਹੀ ਸਟੀਚਿੰਗ ਚੱਕ ਕੇ ਕਰ ਲਈਦੀ ਆ, ਕਿਉਂਕਿ ਆਪਾਂ ਨੇ ਨਿਸ਼ਾਨੀ ਲਾਈ ਵੀ ਹੁੰਦੀ ਆ, ਆਪਾਂ ਨੂੰ ਕੋਈ ਉਧੇੜਨਾ ਨਹੀਂ ਪੈਂਦਾ। ਤੇ ਆਪਾਂ ਨੇ ਇਹ ਕੱਪੜਾ ਸੈੱਟ ਕਰਕੇ ਧਰ ਲਿਆ, ਦੋਨੋਂ ਪੱਲੇ ਇੱਕ ਦੂਜੇ ਦੇ ਬਰਾਬਰ ਕਰ ਲਏ ਕਢਾਈ ਦੋਨਾਂ ਦੀ। ਤੇ ਜਿਵੇਂ ਹੁਣ ਇਹ ਮੈਨੇ 2.5 ਇੰਚ ਰੱਖਣਾ ਨੀਚੇ, ਤੇ ਜੇ ਇਹ ਕਢਾਈ 2 3 ਇੰਚ 4 ਇੰਚ ਚੌੜੀ ਪੱਟੀ ਵਿੱਚ ਹੁੰਦੀ ਫਿਰ ਆਪਾਂ ਜੜ ਤੋਂ ਮੂਹਰੀ ਬਣਾਉਣੀ ਤੀ ਸਿਰੇ ਤੋਂ, ਪਰ ਇਹ ਫੁੱਲ ਜੇ ਬਣੇ ਹੋਏ ਨੇ ਉੱਪਰ, ਆਪਾਂ ਇਹਦੀ 2 ਇੰਚ ਦੀ ਮੂਹਰੀ ਬਣਾਵਾਂਗੇ ਨੀਚੇ। ਤੇ ਆਪਾਂ ਜਿਵੇਂ ਇਹ 31 ਇੰਚ ਤਿਆਰ ਰੱਖਣੀ ਆ ਤੇ ਆਪਾਂ 32 ਇੰਚ ਦੀ ਕਟਿੰਗ ਕਰਾਂਗੇ ਤੇ 5 ਇੰਚ ਦੀ ਆਪਾਂ ਬੈਲਟ ਪਾਵਾਂਗੇ ਤੇ ਆਪਣੀ 36 ਇੰਚ ਦੀ ਸਲਵਾਰ ਤਿਆਰ ਹੋ ਜੂਗੀ। ਆਪਾਂ 31 ਇੰਚ ਤਿਆਰ ਕਰਨੀ ਆ, 32 ਇੰਚ ਤੇ ਕਟਿੰਗ ਕਰਾਂਗੇ। ਇੱਕ ਅੱਧਾ ਇੰਚ ਆਪਣਾ ਨੀਚੇ ਆ ਜਾਊਗਾ, ਅੱਧਾ ਇੰਚ ਉੱਪਰ ਆ ਜਾਊਗਾ। ਤੇ ਜਿਵੇਂ ਹੁਣ ਦੇਖੋ 32 ਤੇ ਧਰ ਕੇ ਮੈਂ ਉੱਪਰ ਨਿਸ਼ਾਨੀ ਲਾ ਲੈਣੀ ਆ ਤੇ ਇਹਨੂੰ ਸਕੇਲ ਲਾ ਕੇ ਨਿਸ਼ਾਨੀ ਲਾ ਕੇ ਆਪਾਂ ਕਟਿੰਗ ਕਰ ਦਾਂਗੇ। ਤੇ ਆਪਾਂ ਹੁਣ ਜਿਵੇਂ ਦੇਖੋ ਵਰਕ ਨਾਲ ਵਰਕ ਮਿਲਾ ਲਿਆ ਹੈ ਨਾ, ਬਿਲਕੁਲ ਸੈਂਟਰ ਆ ਇਹ ਹੋਇਆ ਹੋਇਆ, ਜਿਵੇਂ ਕਿ ਆਪਣਾ ਕਢਾਈ ਇੱਕ ਬਰਾਬਰ ਆ। ਤੇ ਆਪਾਂ ਹੁਣ ਇਹਨੂੰ ਕਟਿੰਗ ਕਰ ਲਾਂਗੇ ਸੈਂਟਰ 'ਚੋਂ, ਆਪਾਂ ਦੋਨੋਂ ਪੱਲੇ ਲਹਿਦੇ ਕਰ ਲਾਂਗੇ ਤਾਂ ਕਿ ਆਪਣੀ ਮੂਹਰੀ ਆ ਜਿਹੜੀ ਆਪਣੀ ਕਢਾਈ ਆ ਅੱਗੇ ਪਿੱਛੇ ਨਾ ਹੋਵੇ। ਆਪਾਂ ਇਹਨੂੰ ਕੱਲਾ ਕੱਲਾ ਹੀ ਕਟਿੰਗ ਕਰਾਂਗੇ, ਇਕੱਠੇ ਨਹੀਂ ਆਪਾਂ ਇਹਨੂੰ ਕਟਿੰਗ ਕਰਾਂਗੇ, ਕਿਉਂਕਿ ਇਹ ਕਢਾਈ ਫੁੱਲਵੀਂ ਜਿਹੀ ਹੁੰਦੀ ਆ ਤੇ ਵਿਚਲਾ ਪੱਲਾ ਹੁੰਦਾ ਜਿਹੜਾ ਉਹ ਅੱਗੇ ਪਿੱਛੇ ਹੋ ਜਾਂਦਾ, ਤਾਂ ਇਸ ਕਰਕੇ ਆਪਾਂ ਨੇ ਕੱਲਾ ਕੱਲਾ ਕਟਿੰਗ ਕਰਨਾ। ਤੇ ਦੇਖੋ ਮੈंने ਸੈਂਟਰ ਕਰ ਲਿਆ ਜੀ, ਤੇ ਇਹਨੂੰ ਸੈਂਟਰ ਕਰਕੇ ਆਪਾਂ ਉੱਪਰੋਂ ਖਿੱਚ ਲਾਂਗੇ ਤੇ ਇੱਕ ਸਾਰ ਕਰ ਲਾਂਗੇ। ਨੀਚੇ ਆਪਾਂ ਨੇ ਹੱਥ ਲਾ ਕੇ ਰੱਖਣਾ ਵੀ ਕਢਾਈ ਨਾ ਹੱਲੇ, ਤੇ ਥੋੜ੍ਹੀ ਜਿਹੀ ਆਪਾਂ ਪ੍ਰੈਸ ਲਾ ਲਾਂਗੇ ਤਾਂ ਕਿ ਇਹ ਬੈਠ ਜਾਏਗਾ ਕੱਪੜਾ।
ਤੇ ਹੁਣ ਆਪਾਂ ਇਹਦੇ ਵਿੱਚ 7 ਇੰਚ ਮੂਹਰੀ ਦਾ ਰੱਖਾਂਗੇ, ਜਿਵੇਂ ਕਿ ਮੇਰੀ ਮੂਹਰੀ 6.5 ਆ ਤੇ ਆਪਾਂ 7 ਦੇ ਨਿਸ਼ਾਨੀ ਲਾਵਾਂਗੇ ਤੇ 2 ਇੰਚ ਆਪਾਂ ਕੁੰਦਿਆਂ ਵਿੱਚੋਂ ਲੈ ਲਾਂਗੇ ਫਾਲਤੂ, ਕਿਉਂਕਿ ਆਪਾਂ ਨੂੰ ਰੱਖਣਾ ਚਾਹੀਦਾ 1.5-2 ਇੰਚ ਕੱਪੜਾ ਵਾਧੂ। ਤੇ ਜਿਵੇਂ ਇਹ ਲਵੇ ਤੋਂ ਬਚੂਗਾ ਕੱਪੜਾ, ਉਹਦੇ ਆਪਾਂ ਬੈਲਟ ਬਣਾਵਾਂਗੇ ਤੇ ਇਹਦੀ ਕਟਿੰਗ ਕਰ ਲਾਂਗੇ। ਆਪਾਂ 7 ਇੰਚ ਦਾ ਪੱਲਾ ਤਾਰ ਲਾਂਗੇ। 32 ਇੰਚ ਆਪਣੀ ਲੰਬਾਈ ਹੈ ਜੀ, 7 ਚੌੜਾਈ ਆ, ਖੋਲ੍ਹ ਕੇ 14 ਤੇ ਡਬਲ ਕਰਕੇ 7 ਆ। ਤੇ ਹੁਣ ਦੂਜਾ ਵੀ ਆਪਾਂ ਐਂ ਕਰ ਲਾਂਗੇ, ਇਹਦੇ ਵਿੱਚੋਂ ਵੀ ਕੱਪੜਾ ਬਚ ਜੂਗਾ। ਇਹ ਦੋਨੋਂ ਕੱਪੜੇ ਜੋੜ ਕੇ ਆਪਾਂ ਬੈਲਟ ਬਣਾਵਾਂਗੇ ਤੇ ਇਹਨੂੰ ਵੀ ਐਂ ਸੈੱਟ ਕਰ ਲੈਣਾ, ਸੈੱਟ ਕਰਕੇ ਕਟਿੰਗ ਕਰ ਲੈਣੀ ਆ। ਤੇ ਇਹ ਮੈਂ ਇੱਕ ਦੂਜੇ ਦੇ ਉੱਪਰ ਧਰ ਲਿਆ ਜੀ ਦੇਖੋ। ਤੇ ਆਪਾਂ ਇਹਦੀ ਹੁਣ ਕਢਾਈ ਮੈਚ ਕਰ ਲਾਂਗੇ, ਇੱਕ ਸਾਰ ਕਰ ਲਾਂਗੇ ਕਿ ਤਾਂ ਕਿ ਆਪਣੀ ਮੂਹਰੀ ਹੈ ਜਿਹੜੀ ਛੋਟੀ ਬੜੀ ਨਾ ਹੋਵੇ। ਆਪਾਂ ਉੱਪਰ ਖਿੱਚ ਦੇਣਾ ਕੱਪੜਾ, ਨੀਚੇ ਤੋਂ ਬਰਾਬਰ ਰੱਖਣੀ ਆ। ਤੇ ਆਪਾਂ ਜਿਹੜਾ ਵਾਧੂ ਕੱਪੜਾ ਉਹ ਕੱਟ ਦਾਂਗੇ, 2.5 ਇੰਚ ਆਪਾਂ ਨੇ ਰੱਖ ਲਿਆ। ਤੇ ਹੁਣ ਆਪਾਂ ਕੁੰਦੇ ਕਟਿੰਗ ਕਰਾਂਗੇ। ਤੇ ਜਿਵੇਂ ਕਿ ਮੇਰੇ ਕੋਲੇ ਬੈਲਟ ਦਾ ਕੱਪੜਾ ਨਿਕਲਿਆ ਤੇ ਗੋਡੇ ਨਿਕਲ ਗਏ ਹੈ ਨਾ, ਤੇ ਹੁਣ ਜਿਹੜੀ ਇਹ ਕੁੰਦੇ ਨੇ ਮੈਂ ਜਿੰਨਾ ਕੱਪੜਾ ਮੈਂ ਸਾਰਾ ਹੀ ਲੈ ਲਿਆ ਤਾਂ ਕਿ ਮੇਰਾ ਟਾਈਮ ਬਚ ਜੇ। ਤੇ ਮੈਂ ਮਿਣ ਕੇ ਨਹੀਂ ਕੱਪੜਾ ਕੱਢਿਆ ਕਿਉਂਕਿ ਮੈਂ ਛੇਤੀ ਕਰਕੇ ਇਹਨੂੰ ਐਵੇਂ ਹੀ ਫੋਲਡ ਕਰ ਲਿਆ। ਪਹਿਲਾਂ ਮੈਂ ਪੰਨੇ ਦਾ ਫੋਲਡ ਕਰ ਲਿਆ ਜੀ, ਹੁਣ ਮੈਂ ਇਹਨੂੰ ਕੰਨੀ ਦਾ ਫੋਲਡ ਕਰ ਲਿਆ। ਤੇ ਇਹ ਕੰਨੀਆਂ ਮੇਰੇ ਕੰਨੀ ਹੋ ਗਈਆਂ ਜੀ, ਇਹ 4 ਕੰਨੀਆਂ ਬਣ ਗਈਆਂ। ਤੇ ਬੰਦ ਪਾਸਾ ਦੂਜੀ ਸਾਈਡ ਹੋ ਗਿਆ, ਦੇਖੋ 1, 2 ਤੇ 3, 4 ਹੋ ਗਈਆਂ ਜੀ ਇਹ। ਤੇ ਹੁਣ ਆਪਾਂ ਇਹਨੂੰ ਇੱਕ ਸਾਰ ਕਰ ਲਾਂਗੇ ਲੰਬਾਈ, ਜਿਵੇਂ ਕਿ ਵਿੱਚ ਕੱਪੜਾ ਛੋਟਾ ਬੜਾ ਹੁੰਦਾ ਕੋਈ, ਜਿਹੜਾ ਛੋਟਾ ਹੁੰਦਾ ਉੱਥੇ ਨਿਸ਼ਾਨੀ ਲਾ ਕੇ ਤੇ ਫਾਲਤੂ ਇੱਕ ਸਾਰ ਨਿਸ਼ਾਨੀ ਲਾ ਕੇ ਸਿਰੇ 'ਤੇ ਲੈ ਕੇ ਸਿਰੇ ਤੱਕ ਤੇ ਉਹਨੂੰ ਕੱਟ ਦਾਂਗੇ ਆਪਾਂ। ਤੇ ਆਪਾਂ ਜਦੋਂ ਵੀ ਇਸ ਲੋਟ ਕੱਪੜਾ ਲੈਣਾ ਆਪਾਂ ਨੇ ਇਹ ਬਰਾਬਰ ਲੈਣਾ ਕਿ ਆਪਣੇ ਜੇ 32 ਇੰਚ ਦੇ ਗੋਡੇ ਕੱਟੇ ਨੇ ਤਾਂ 33 ਇੰਚ ਡਬਲ ਕਰਕੇ ਹੋਣਾ ਚਾਹੀਦਾ ਆਪਣੇ ਕੋਲੇ, ਵੱਧ ਹੋਵੇ ਤਾਂ ਠੀਕ ਆ, ਨਹੀਂ 33 ਤੋਂ ਘੱਟ ਨਹੀਂ ਹੋਣਾ ਚਾਹੀਦਾ ਕਿਉਂਕਿ ਅੱਧਾ ਇੰਚ ਕਈ ਵਾਰੀ ਕਾਣ ਵੀ ਨਿਕਲ ਜਾਂਦੀ ਆ। ਤੇ ਹੁਣ ਜਿਵੇਂ ਇਹ ਮੈਂ ਜਿੰਨਾ ਲੰਬਾਈ ਆ ਕੱਪੜੇ ਦੀ ਉਸਦਾ ਅੱਧ ਕਰ ਲਿਆ, ਦੇਖੋ ਇੰਚੀ ਟੇਪ ਮੋੜ ਲਿਆ। ਤੇ ਇਹ ਬੰਦ ਪਾਸੇ ਨਿਸ਼ਾਨੀ ਲਾਣੀ ਆ, ਜਿਹੜਾ ਪਾਸਾ ਆਪਾਂ ਨੇ ਬੰਦ ਆ। ਤੇ ਇੱਧਰ ਦੇਖੋ 2 ਇੰਚ ਦਾ ਮੂਹਰੀ ਦਾ ਛੱਡ ਤਿਆ ਮੈਨੇ, 2 ਇੰਚ ਜਿਹੜਾ ਆਪਾਂ ਨੇ ਮੂਹਰੀ ਵਿੱਚ ਲੈਣਾ। ਤੇ ਇਹਨੂੰ ਤਿਰਛਾ ਧਰ ਕੇ ਉਹ ਜਿੱਥੇ ਆਪਾਂ ਨੇ ਸੈਂਟਰ 'ਤੇ ਨਿਸ਼ਾਨੀ ਲਾਈ ਆ, ਆਪਾਂ ਇਹਨੂੰ ਕਟਿੰਗ ਕਰਾਂਗੇ। ਤੇ ਇਹ ਨਿਚਲੇ ਪੱਲੇ ਨਹੀਂ ਆਪਾਂ ਨੇ ਛੇੜਨੇ ਹੈਗੇ, ਉੱਪਰਲਾ ਉੱਪਰਲਾ ਕੱਪੜਾ ਚੱਕਣਾ ਆਪਾਂ ਨੇ। ਇਹ 2 ਇੰਚ ਆਪਾਂ ਨੇ ਪਹਿਲਾਂ ਮੂਹਰੀ ਦਾ ਲੈ ਲਿਆ। ਤੇ ਹੁਣ ਆਪਾਂ ਜਿਹੜਾ ਕਟਿੰਗ ਕਰ ਦਾਂਗੇ, ਇਹਨੂੰ ਸੈਂਟਰ ਵਿੱਚ ਲਿਜਾਵਾਂਗੇ।
ਤੇ ਹੁਣ ਇਹ ਕਟਿੰਗ ਕਰੇ ਹੋਏ ਆਪਾਂ ਦੋਨੋਂ ਪੱਲੇ ਉੱਪਰ ਤੇ ਚੱਕ ਦਾਂਗੇ ਜੀ, ਇੱਧਰਲਾ ਵੀ ਤੇ ਇੱਧਰਲਾ ਵੀ। ਤੇ ਇਸ ਤਰੀਕੇ ਨਾਲ ਕਟਿੰਗ ਬਹੁਤ ਈਜੀ ਹੋ ਜਾਂਦੀ ਹੈ, ਸੁਖਾਲੀ ਹੋ ਜਾਂਦੀ ਹੈ ਤੇ ਘੱਟ ਥਾਂ ਵਿੱਚ ਹੋ ਜਾਂਦੀ ਹੈ। ਤੇ ਇੱਧਰ ਵੀ ਮੈਂ 2 ਇੰਚ ਲੈ ਲਿਆ ਜੀ ਤੇ ਫਿਰ ਇਹ ਸੈਂਟਰ ਵਿੱਚ ਐਵੇਂ ਹੀ ਨਿਸ਼ਾਨੀ ਲਾ ਲਾਂਗੇ ਤਿਰਛੀ ਤੇ ਇਹਨੂੰ ਵੀ ਕਟਿੰਗ ਕਰ ਲਾਂਗੇ। ਦੇਖੋ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੇ ਪਸੰਦ ਆਉਂਦੀ ਹੈ ਵੀਡੀਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਿਵੇਂ ਹੁਣ ਆਪਾਂ ਨੇ ਇਹ ਚਾਰੇ ਕੁੰਦੇ ਇਕੱਠੇ ਕਰ ਲਏ ਨੇ, ਕੰਨੀਆਂ ਇਕੱਠੀਆਂ ਕਰ ਲਈਆਂ ਨੇ ਇਹ ਚਾਰੇ, ਤੇ ਆਸਣ ਵਾਲਾ ਪਾਸਾ ਦੂਜੇ ਪਾਸੇ ਹੋ ਗਿਆ। ਤੇ ਜਿਵੇਂ ਇਹ ਕਿਉਂਕਿ ਮੈਂ ਮਿਣ ਕੇ ਨਹੀਂ ਕੱਪੜਾ ਧਰਿਆ ਹੈਗਾ, ਇਹਨਾਂ ਨੂੰ ਬਰਾਬਰ ਕਰ ਲਾਂਗੀ। ਤੇ ਮੇਰੇ ਕੋਲ ਇਹ ਕੱਪੜਾ ਲੰਬਾਈ ਨਾਲੋਂ ਵਾਧੂ ਆ ਤੇ ਜਿੰਨੀ ਮੇਰੀ ਗੋਡਿਆਂ ਦੀ ਲੰਬਾਈ ਆ ਉਨਾ ਕੱਪੜਾ ਰੱਖਣਾ ਮੈਨੇ। ਜੇ ਥੋੜ੍ਹੀ ਬਹੁਤੀ ਜਿਵੇਂ ਘੱਟ ਵਾਧ ਆ ਉੱਪਰ ਕੱਢ ਦੂੰਗੀ ਮੈਂ ਤੇ ਬਾਕੀ ਨੀਚੇ ਕੱਢ ਦੂੰਗੀ ਮੂਹਰੀ 'ਚ। ਜੇ ਆਪਾਂ ਨੇ ਵੀ ਜਿਵੇਂ ਨੈਰੋ ਸਲਵਾਰ ਬਣਾਉਣੀ ਹੈ ਤਾਂ ਆਪਾਂ ਥੋੜ੍ਹੀ ਕਾਟ ਪਾ ਦਾਂਗੇ, ਜੇ ਨਹੀਂ ਬਣਾਉਣੀ ਤਾਂ ਆਪਾਂ ਐਂ ਰੱਖ ਲਾਂਗੇ। ਇਹਦੇ ਵਿੱਚ ਘੇਰ ਬਹੁਤ ਵੱਡਾ ਹੋ ਜਾਂਦਾ। ਤੇ ਆਪਾਂ ਹੁਣ ਆਸਣ ਦੀ ਨਿਸ਼ਾਨੀ ਲਾਵਾਂਗੇ। ਤੇ ਆਸਣ ਦੀ ਨਿਸ਼ਾਨੀ ਜਿਵੇਂ ਮੈਂ 10 ਇੰਚ ਤੇ ਲਾਉਂਗੀ, 9 ਇੰਚ ਮੇਰਾ ਤਿਆਰ ਰਹਿ ਜੂਗਾ ਤੇ 5 ਇੰਚ ਬੈਲਟ 'ਚੋਂ ਆ ਜੂਗਾ, 14 ਇੰਚ ਆਸਣ ਹੋ ਜੂਗਾ ਤਿਆਰ। ਤੇ ਦੇਖੋ ਜੀ, ਹੁਣ ਆਪਾਂ ਨੇ ਗੋਡਿਆਂ ਦੇ ਬਰਾਬਰ ਇਹ ਕਰ ਲਿਆ ਤੇ ਘੇਰ ਵੀ ਬਹੁਤ ਵੱਡਾ ਹੋ ਗਿਆ, ਇੱਕ ਬਰਾਬਰ ਹੋ ਗਏ ਨੇ ਆਪਣੇ ਕੁੰਦੇ ਵੀ ਤੇ ਗੋਡੇ ਵੀ। ਤੇ ਹੁਣ ਆਪਾਂ ਇੱਕ ਸਾਰ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਕਿੱਡਾ ਘੇਰ ਹੋ ਗਿਆ ਜੀ ਇਹਦਾ। ਸਲਵਾਰ ਦੀ ਕਟਿੰਗ ਆਪਣੀ ਵਧੀਆ ਤਰੀਕੇ ਨਾਲ ਹੋ ਗਈ ਤੇ ਛੇਤੀ ਵੀ ਹੋ ਗਈ ਹੈ ਜੀ। ਤੇ ਹੁਣ ਮੈਂ ਤੁਹਾਨੂੰ ਜਿਵੇਂ ਬੈਲਟ ਕੱਟਣੀ ਦੱਸੂਗੀ ਤੇ ਉਹ ਜਿਹੜੀ ਆਪਣਾ ਗੋਡਿਆਂ ਵਿੱਚੋਂ ਕੱਪੜਾ ਨਿਕਲਿਆ ਹੈ ਨਾ, ਉਹਦੀ ਬੈਲਟ ਬਣਾਵਾਂਗੇ। ਤੇ ਇੱਕ ਪਾਸੇ ਘੱਟ ਆ ਚੜਾਈ ਇਹਦੀ ਤੇ ਇੱਕ ਪਾਸੇ ਜ਼ਿਆਦਾ ਆ ਲੰਬਾਈ ਜੀ। ਤੇ ਜਿਵੇਂ ਹੁਣ ਉਰਲੇ ਸਾਈਡ ਜਿਹੜੀ ਇੱਧਰ ਜ਼ਿਆਦਾ ਆ ਅੱਧਾ ਇੰਚ ਤੇ ਦੂਜੀ ਸਾਈਡ ਘੱਟ ਆ, ਤੇ ਜਿਹੜੀ ਜ਼ਿਆਦਾ ਆ ਇਹ ਆਹ ਪਾਸਾ ਜ਼ਿਆਦਾ ਆ ਜੀ, ਦੇਖੋ ਇਹ 7 ਇੰਚ ਆ। ਤੇ ਇਹ ਮੈਂ ਬੈਕ ਸਾਈਡ ਕਰਾਂਗੀ ਤੇ ਪਰਲੀ ਸਾਈਡ ਅੱਧਾ ਇੰਚ ਘੱਟ ਆ ਤੇ ਉਹ ਮੈਂ ਮੂਹਰੇ ਕਰਾਂਗੀ। ਇਹਦੇ ਵਿੱਚ ਆਪਾਂ ਨੇ ਜਿਵੇਂ ਚਿੜੀ ਬਣਾਉਣੀ ਆ ਤੇ ਆਪਣੀ ਸਲਵਾਰ ਆ ਜਿਹੜੀ ਚੱਕਵੀਂ ਬਣ ਜਾਂਦੀ ਆ ਉਹ, ਤੇ ਇਸ ਕਰਕੇ ਆਪਾਂ ਉਹਨੂੰ ਮੂਹਰੇ ਕਰਾਂਗੇ। ਨਹੀਂ ਆਪਾਂ ਗੋਡਿਆਂ ਵਿੱਚ ਕਾਟ ਵੀ ਪਾ ਸਕਦੇ ਹਾਂ ਅੱਧੇ ਪੌਣੇ ਇੰਚ ਦੀ, ਤਾਂ ਆਪਣੀ ਸਲਵਾਰ ਚੱਕਵੀਂ ਬਣ ਜਾਂਦੀ ਆ। ਦੇਖੋ ਜੀ, ਜੇ ਮੇਰੀ ਵੀਡੀਓ ਵਧੀਆ ਲੱਗੀ ਹੈ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।